ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜਵੰਧਾ ਡੇਅਰੀ ਫਾਰਮ YouTube channel ਤੇ। ਅੱਜ ਤੁਹਾਡੇ ਲਈ ਅਸੀਂ ਗੱਭਣ ਤੋਕੜ ਚੈੱਕ ਪਾਸ ਮੱਝ ਲੈ ਕੇ ਆਏ ਹਾਂ। ਪਿੰਡ ਹੈ ਆਪਣਾ ਕੁੰਭੜਵਾਲ, ਜ਼ਿਲ੍ਹਾ ਸੰਗਰੂਰ। ਧੂਰੀ ਤੋਂ ਬਰਨਾਲੇ ਵਾਲੇ ਰੋਡ ਤੇ ਆਪਣਾ ਪਿੰਡ ਆ ਗਿਆ। ਜਿਹੜੀ ਵੀਡੀਓ ਦੇ ਵਿੱਚ ਤੁਸੀਂ ਮੱਝ ਦੇਖ ਰਹੇ ਹੋ, ਤੀਜਾ ਸੂਆ, 11 ਲੀਟਰ ਦੁੱਧ ਬਿਲਕੁਲ ਤਿਆਰ ਆ। ਦੋ ਟਾਈਮ ਚਾਰ ਟਾਈਮ ਚਵਾਈ ਕਰਕੇ ਮਿਣ ਕੇ ਲਿਜਾ ਸਕਦੇ ਹੋ। 2 ਮਹੀਨਿਆਂ ਦੀ ਚੈੱਕ ਪਾਸ, ਡਾਕਟਰ ਆਪਦਾ ਲਿਆ ਕੇ ਚੈੱਕ ਕਰਵਾ ਲਿਓ। ਪਿੱਛੇ ਇਹਦੇ ਕੱਟੀ ਆ, ਚੰਗੀ ਨਸਲ ਦੀ ਕੱਟੀ ਆ, ਪਿੱਛੇ ਬੱਚੇ ਤੇ ਮਿਲਦੀ ਆ। ਸਿੰਗ ਜ਼ਰੂਰ ਮੱਝ ਦਾ ਇੱਕ ਟੁੱਟਿਆ ਹੋਇਆ ਹੈਗਾ ਪਹਿਲਾਂ ਦਾ, ਟੁੱਟ ਕੇ ਦੁਬਾਰੇ ਫੁੱਟਿਆ ਸੀਗਾ, ਲੇਕਿਨ ਉਹ ਨਾਲ ਹੀ ਮੁੜ ਗਿਆ ਸਿਰ ਦੇ। ਸਿੰਗ ਤੁਸੀਂ ਦੇਖ ਸਕਦੇ ਹੋ। ਬਾਕੀ ਕਿਸੇ ਪਾਸੇ ਹੱਥ ਧਰਾ ਨਹੀਂ ਹੈਗੀ। ਥਣ ਲੇਵਾ ਚੰਗਾ ਗਾ, ਧਾਰ ਪੂਰੀ ਪੋਲੀ ਤੇ ਮੋਟੀ ਆ, ਚਵਾਈ ਬਿਲਕੁਲ ਇੱਕ ਨੰਬਰ ਆ। ਤਾਜੀ ਦਾ ਜਿੱਥੋਂ ਆਪਾਂ ਲੈ ਕੇ ਆਏ, ਬਾਈਆਂ ਦੇ ਦੱਸਣ ਮੁਤਾਬਕ 16 ਕਿਲੋ ਦੁੱਧ ਕੱਢਿਆ ਹੋਇਆ ਹੈਗਾ। ਥਣ ਲੇਵਾ ਤੁਸੀਂ ਚੈੱਕ ਕਰ ਲਓ, ਧਾਰ ਪੂਰੀ ਪੋਲੀ ਆ, ਚੰਗੀ ਆ ਲੇਵੇ ਦੀ, ਗਾੜੀ ਵੀ ਚੰਗੀ ਆ ਇਹਦੀ। ਥਣ ਤੁਸੀਂ ਚਾਰੇ ਚੈੱਕ ਕਰ ਲਓ ਨੇੜੇ ਤੋਂ, ਕੋਈ ਸਾਈਡ ਨਹੀਂ ਹੈਗੀ, ਕੋਈ ਪਾਸਾ ਨਹੀਂ, ਪੂਰੀ ਠੰਡੀ ਸੀਲ ਆ। ਚੋ ਕੋਈ ਮਰਜ਼ੀ ਲਵੇ, ਚਾਹੇ ਛੋਟਾ ਜਿਹਾ ਜਵਾਕ ਚੋ ਲੇ, ਕੋਈ ਟਾਈਮ ਦਾ ਨਹੀਂ ਇਹਨੂੰ, ਬੇਸ਼ੱਕ ਦੁਪਹਿਰੇ ਚੋ ਲਿਓ। ਥਣ ਲੇਵਾ ਇੱਕ ਵਾਰ ਫਿਰ ਦੇਖ ਲਓ, ਤਾਜ਼ਾ ਇੰਨਾ ਲੇਵਾ ਦਿਖਾਉਂਦੀ ਆ ਹੁਣ ਵੀ। ਬਾਕੀ ਕੱਟੀ ਜਿੰਨੀ ਹੈਗੀ ਆ ਚੰਗੀ ਆ, ਸਮੀ ਪਲੀ ਆ, ਦੇਖ ਸਕਦੇ ਹੋ ਤੁਸੀਂ। ਥਣ ਥੁਣ ਚੰਗੇ ਨੇ ਕੱਟੀ ਦੇ, ਪਿੱਠ ਪੁੜਾ ਚੰਗਾ ਗਾ, ਪਲੀ ਹੋਈ ਕੱਟੀ ਆ ਪੂਰੀ ਵਧੀਆ। 4 ਕੁ ਮਹੀਨਿਆਂ ਦੀ ਤਕਰੀਬਨ ਕੱਟੀ ਆ, 2 ਕੁ ਮਹੀਨਿਆਂ ਬਾਅਦ ਨਵੀਂ ਹੋ ਗਈ, 2 ਮਹੀਨਿਆਂ ਦੀ ਗੱਭਣ। ਮੈਂ ਚੈੱਕ ਕਰਵਾ ਲਿਓ ਤੁਸੀਂ। ਜਿਹੜਾ ਕੋਈ ਵੀਰ ਖਰੀਦਣਾ ਚਾਹੁੰਦਾ, ਆਪਣੇ ਨਾਲ ਫੋਨ ਤੇ ਗੱਲ ਕਰ ਲਿਓ। ਰੇਟ ਇਹਦਾ ਆਪਾਂ ਫੋਨ 'ਤੇ ਹੀ ਕਰਾਂਗੇ। ਦੁੱਧ ਚੰਗਾ ਗਾ, ਮੈਂਹ ਚੰਗੀ ਆ ਤੇ ਰੇਟ ਵੀ ਚੰਗਾ ਹੀ ਹੋਊਗਾ, ਲੇਕਿਨ ਹੋਊਗਾ ਫੋਨ ਤੇ। ਫੋਨ ਨੰਬਰ ਆਪਣਾ ਹੈਗਾ 98880 72162। ਧੰਨਵਾਦ।